ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ vade surjeet singh ਪਿੰਡ ਪਿਉਰੀ, ਨੇੜੇ ਗਿੱਦੜਬਾਹਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਪੰਜਾਬ, ਪਿੰਡ ਪਿਉਰੀ, ਗਲੀ ਨੰਬਰ ਚੌਦਾਂ, ਟਿੱਬੀ ਤੇ। ਜਿਸ ਤਰ੍ਹਾਂ ਕਿ ਖੂਨ ਖਰਾਬੀ ਔਰ ਖੁਰਕ, ਫੋੜਾ, ਫੁੰਸੀ, ਚੰਬਲ ਆਦਿਕ, ਔਰ ਜਿਸ ਤਰ੍ਹਾਂ ਕਿ ਅੱਖਾਂ 'ਚ ਖੁਰਕ ਹੋਣੀ, ਅੱਖਾਂ 'ਚ ਫੁੰਸੀਆਂ ਹੋਣੀਆਂ ਔਰ ਗਲੇ ਦੇ ਨੀਚੇ ਬਰੀਕ ਲਾਲ ਫੁੰਸੀਆਂ ਹੋਣੀਆਂ ਔਰ ਜ਼ਖਮ, ਫੋੜੇ, ਫੁੰਸੀ, ਚੰਬਲ ਔਰ ਪੈਰ ਮੱਚਣੇ, ਸਰੀਰ ਮੱਚਣਾ, ਮੂੰਹ ਸੁੱਕਣਾ ਆਦਿਕ, ਇਹ ਗਰਮੀ ਵਾਲੀ ਖੁਰਕ ਹੁੰਦੀ ਹੈ। ਔਰ ਇੱਕ ਵਾਯੂ ਰੋਗ ਵਾਲੀ ਖੁਰਕ ਹੁੰਦੀ ਹੈ ਔਰ ਵਾਯੂ ਰੋਗ ਵਾਲੀ ਜਿਹੜੀ ਖੁਰਕ ਹੈ ਔਰ ਇਸ ਨੂੰ ਵਾਤ ਰਕਤ ਕਹਿੰਦੇ ਆ ਔਰ ਖੂਨ 'ਚ ਵਾਯੂ ਰੋਗ ਹੋ ਜਾਂਦਾ ਹੈ ਔਰ ਵਾਯੂ ਰੋਗ ਦੀ ਵਜ੍ਹਾ ਨਾਲ ਸਰੀਰ ਜਿਹੜਾ ਦਰਦ ਹੁੰਦਾ ਰਹਿੰਦਾ ਹੈ, ਰੰਗ ਕਾਲਾ ਹੁੰਦਾ ਰਹਿੰਦਾ ਹੈ, ਮੂੰਹ ਕੌੜਾ ਹੁੰਦਾ ਰਹਿੰਦਾ ਹੈ ਔਰ ਸੁੰਨ ਹੁੰਦੀ ਰਹਿੰਦੀ ਹੈ ਔਰ ਕਾਲੀਆਂ ਫੁੰਸੀਆਂ ਔਰ ਵਿਆਈਆਂ ਪਾਟਣੀਆਂ, ਪੀੜਾ ਹੋਣੀ, ਜ਼ਖਮ ਔਰ ਚੰਬਲ, ਕਾਲੇ ਰੰਗ ਦੀਆਂ ਫੁੰਸੀਆਂ ਹੋਣੀਆਂ ਆਦਿਕ ਰੋਗ ਉਤਪੰਨ ਹੋ ਜਾਂਦੇ ਹੈ। ਔਰ ਜਿਸ ਤਰ੍ਹਾਂ ਕਿ ਕਫ, ਬਲਗਮ, ਠੰਡ ਆਦਿਕ ਮਿਲੇ ਜੁਲੇ ਲੱਛਣ ਹੁੰਦੇ ਆ। ਔਰ ਇਹਦੇ ਵਿੱਚ ਜਿਸ ਤਰ੍ਹਾਂ ਗਲ, ਫੋੜੇ, ਫੁੰਸੀ, ਗੰਢਾਂ, ਗਲੇ 'ਚ ਗੰਢਾਂ ਆਦਿਕ ਰੋਗ ਉਤਪੰਨ ਹੋ ਜਾਂਦੇ ਹੈ। ਔਰ ਖੁਰਕ, ਚੰਬਲ, ਫੋੜਾ, ਫੁੰਸੀ, ਜ਼ਖਮ ਔਰ ਵਿਆਈਆਂ ਪਾਟਣੀਆਂ, ਜਿਸ ਤਰ੍ਹਾਂ ਸੂਜਨ, ਸੋਜ ਹੋਣੀ ਔਰ ਜ਼ਖਮ ਜ਼ਿਆਦੇ ਹੋ ਜਾਂਦੇ ਹੈ ਔਰ ਮੱਖੀਆਂ ਪਿਣ ਪਿਣਕਣ ਲੱਗ ਜਾਂਦੀਆਂ ਆਦਿਕ ਔਰ ਸਰੀਰ ਚੋਂ ਦੁਰਗੰਧ, ਬਦਬੂ ਆਉਣ ਲੱਗ ਜਾਂਦੀ ਹੈ। ਔਰ ਇਸ 'ਤੇ ਔਰ ਜਿਸ ਤਰ੍ਹਾਂ ਕਿ ਵੈਦ ਵਿਦਵਾਨ ਨਾੜੀ ਪ੍ਰੀਖਿਆ ਕਰਕੇ ਨਬਜ਼ ਦੇਖ ਕੇ ਇਹ ਪਤਾ ਕਰਦਾ ਹੈ ਕਿ ਕਿਸ ਕਿਸਮ ਦੀ ਇਹ ਖੁਰਕ ਹੈ, ਕਿਸ ਕਿਸਮ ਦੇ ਫੋੜੇ ਫੁੰਸੀ ਹੈ ਔਰ ਕੀ ਇਸ 'ਤੇ ਔਸ਼ਧੀ ਜੜੀ ਬੂਟੀ ਲੱਗੂਗੀ। ਔਰ ਜੋ ਮਨੁੱਖ ਵੈਦ ਵਿਦਵਾਨ ਨਹੀਂ ਹੈ ਔਰ ਉਸਦੇ ਕਹਿਣ 'ਤੇ ਕੋਈ ਵੀ ਔਸ਼ਧੀ ਜੜੀ ਬੂਟੀ ਨਹੀਂ ਪ੍ਰਯੋਗ ਕਰਨੀ ਹੁੰਦੀ। ਔਰ ਜਿਸ ਤਰ੍ਹਾਂ ਬਹੁਤ ਸਾਰੇ ਮਨੁੱਖ ਜਿਹੜੇ ਹੈ ਕੱਚੀ ਗੰਧਕ ਨੂੰ ਤੇਲ 'ਚ ਮਿਲਾ ਕੇ ਔਰ ਸਰੀਰ 'ਤੇ ਮਸਲ ਲੈਂਦੇ ਹੈ ਔਰ ਜਿਹੜੀ ਕੱਚੀ ਗੰਧਕ ਹੁੰਦੀ ਹੈ ਇਹ ਚੱਲ ਜਾਂਦੀ ਹੈ, ਨੁਕਸਾਨ ਕਰਦੀ ਹੈ, ਹਾਨੀਕਾਰਕ ਹੁੰਦੀ ਹੈ। ਆਯੁਰਵੇਦ ਦੇ ਸ਼ਲੋਕਾਂ 'ਚ ਲਿਖਿਆ, ਅਸੁੱਧਮ ਕਰਤ ਅਸੁੱਧਮ ਕਰੰਤੇ ਕੁਸ਼ਟਮ ਪਿੱਤ ਦਾਹ ਵਰਮੰ। ਜਿਹੜੀ ਅਸ਼ੁੱਧ ਗੰਧਕ ਹੁੰਦੀ ਹੈ, ਸੋਧੀ ਨਾ ਹੋਵੇ, ਮਾਰੀ ਨਾ ਹੋਵੇ, ਉਹ ਕੁਸ਼ਟ ਕਰਦੀ ਹੈ, ਕੋਹੜ ਕਰਦੀ ਹੈ। ਅਸ਼ੁੱਧਮ ਕਰੁਤੇ ਕੁਸ਼ਟਮ ਪਿੱਤ ਦਾਹ, ਔਰ ਗਰਮੀ ਕਰ ਦਿੰਦੀ ਹੈ, ਦਾਹ ਸਰੀਰ ਮੱਚਣ ਲਾ ਦਿੰਦੀ ਹੈ।
ਪਿੱਤ ਦਾਹ ਵਰਮੰ, ਔਰ ਵਰਮ ਚੱਕਰ ਆਉਣ ਲੱਗ ਜਾਂਦੇ ਹੈ ਔਰ ਜੀ ਮਚਲਾਉਣ ਲੱਗ ਜਾਂਦਾ ਹੈ। ਅਸੁੱਧਮ ਕਰੰਤੇ ਕੁਸ਼ਟਮ ਪਿੱਤ ਦਾਹ ਵਰਮੰ ਰੁਜਮ ਹੰਤੀ ਵੀਰਿਆ ਬਲੰ ਰੂਪਮ, ਔਰ ਧਾਤੂ ਖਤਮ ਕਰ ਦਿੰਦੀ ਹੈ, ਸਰੀਰ ਸੁੱਕਣ ਲੱਗ ਜਾਂਦਾ ਹੈ। ਰੁਜਮ ਰੂਜਾ ਪੀੜਾ ਉਤਪੰਨ ਹੋਣ ਲੱਗ ਜਾਂਦੀ ਹੈ। ਰੁਜਮ ਹੰਤੀ ਵੀਰਿਆ ਬਲੰ ਰੂਪੰ, ਔਰ ਬਲ ਦਾ ਰੂਪ ਦਾ ਨਾਸ਼ ਕਰ ਦਿੰਦੀ ਹੈ। ਇਨਸਾਨ ਕਮਜ਼ੋਰ ਹੋਣ ਲੱਗ ਜਾਂਦਾ ਹੈ, ਕਰੂਪ ਹੋਣ ਲੱਗ ਜਾਂਦਾ ਹੈ, ਡਰਾਵਣਾ ਲੱਗਣ ਲੱਗ ਜਾਂਦਾ ਹੈ। ਅਸੁੱਧਮ ਕਰੰਤੇ ਕੁਸ਼ਟਮ ਪਿੱਤ ਦਾਹ ਵਰਮੰ ਰੁਜਮਾ ਹੰਤੀ ਵੀਰਿਆ ਬਲੰ ਰੂਪੰ ਗੰਧਕ ਸੋਧੀਏ ਤਤः, ਔਰ ਗੰਧਕ ਸੋਧੀ ਨਹੀਂ, ਮਾਰੀ ਨਹੀਂ, ਉਹ ਕਿਸੇ ਵੀ ਰੋਗ ਦੀ ਕੋਈ ਦਵਾਈ ਨਹੀਂ ਹੁੰਦੀ। ਔਰ ਵੈਦ ਵਿਦਵਾਨ ਹੀ ਨਾੜੀ ਪ੍ਰੀਖਿਆ ਕਰਕੇ, ਨਬਜ ਦੇਖ ਕੇ ਇਹ ਪਤਾ ਕਰਦਾ ਹੈ ਕਿ ਕਿਸ ਪ੍ਰਕਾਰ ਦੀ ਇਹ ਖੁਰਕ ਹੈ, ਕਿਸ ਪ੍ਰਕਾਰ ਦੀ ਇਹ ਖੂਨ ਖਰਾਬੀ ਹੈ, ਉਸੇ ਤਰ੍ਹਾਂ ਦੀ ਉਹ ਦਵਾਈ ਮਿਲ ਜਾਂਦੀ ਹੈ ਔਰ ਮਨੁੱਖ ਤੰਦਰੁਸਤ ਹੋ ਜਾਂਦਾ ਹੈ। ਔਰ ਅਧਿਕ ਜਾਣਕਾਰੀ ਦੇ ਲਈ ਪਚਾਸੀ ਪੰਜ ਸੌ ਉਨਾਨਵੇਂ ਇਕਾਹਠ ਇੱਕ ਸੌ ਤੀਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੀਜੀਏ। ਮੈਂ vade surjeet singh ਪਿੰਡ ਪਿਉਰੀ, ਨੇੜੇ ਗਿੱਦੜਬਾਹਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਪੰਜਾਬ, ਪਿੰਡ ਪਿਉਰੀ, ਗਲੀ ਨੰਬਰ ਚੌਦਾਂ, ਟਿੱਬੀ ਤੇ। ਜੈ ਭੀਮ, ਜੈ ਭਾਰਤ, ਨਮਸਕਾਰ, ਸਤਿ ਸ੍ਰੀ ਅਕਾਲ।